ਚਾਰ ਨੰਬਰ ਸ਼ਲੋਕ ਤੋਂ ਅੱਜ ਦੀ ਵਿਚਾਰ ਆਰੰਭ ਕਰਦੇ ਹਾਂ। ਅੱਜ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਸਮੂਹ ਸੰਗਤ ਆਪਣੀ ਰਸਨਾ ਨੂੰ ਪਵਿੱਤਰ ਕਰੋ, ਆਪਣੇ ਆਪਣੇ ਪਰਿਵਾਰ ਅਤੇ ਸਰਬੱਤ ਜੀ ਜੰਤ ਦੇ ਭਲੇ ਦੇ ਲਈ ਪਿਆਰ ਦੇ ਨਾਲ ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਬੀਰ ਕੰਚਨ ਕੇ ਕੁੰਡਲ ਬਣੇ, ਉੱਪਰ ਲਾਲ ਜੜਾਉ। ਕਬੀਰ ਸਾਹਿਬ ਮਹਾਰਾਜ ਜੀ ਫਰਮਾ ਰਹੇ ਨੇ, ਇਸ ਤੋਂ ਪਹਿਲਾਂ ਇੱਕ ਸ਼ਲੋਕ ਜਿਹੜਾ ਦੋ ਨੰਬਰ ਸ਼ਲੋਕ ਵਿਚਾਰਿਆ ਕਬੀਰ ਸਾਹਿਬ ਜੀ ਦਾ, ਉੱਥੇ ਕਬੀਰ ਸਾਹਿਬ ਜੀ ਨੇ ਦੱਸਿਆ ਕਿ ਵਾਹਿਗੁਰੂ ਦੀ ਬੰਦਗੀ ਦੇ ਲਈ ਹਉਮੈ ਦਾ ਤਿਆਗ ਜ਼ਰੂਰੀ ਹੈ। ਤੇ ਕਬੀਰ ਸਾਹਿਬ ਕਹਿੰਦੇ ਵੀ ਕੁਦਰਤੀ ਮੇਰਾ ਜਨਮ ਐਸੇ ਪਰਿਵਾਰ 'ਚ ਹੋਇਆ ਕਿ ਸਾਨੂੰ ਕਿਸੇ ਜਾਤੀ ਦਾ ਜਾਂ ਕਿਸੇ ਪੈਸੇ ਦਾ ਗੁਮਾਨ ਕਰਨ ਦਾ ਸਮਾਂ ਹੀ ਨਹੀਂ ਬਣ ਸਕਿਆ। ਕਬੀਰ ਮੇਰੀ ਜਾਤ ਕੋ ਸਭ ਕੋ ਹਸਨੇ ਹਾਰ, ਬਲਿਹਾਰੀ ਇਸ ਜਾਤ ਕੋ ਜੇ ਜਪਿਓ ਸਿਰਜਣਹਾਰ। ਮੈਂ ਤਾਂ ਇਸੇ ਪਰਿਵਾਰ ਵਿੱਚ ਜਨਮਿਆ ਜਿੱਥੇ ਲੋਕੀ ਸਾਡੇ ਨਾਂ ਤੇ ਹੱਸਦੇ ਸੀ, ਸਾਡੇ ਅੰਦਰ ਜਾਤ ਦਾ ਤਾਂ ਮਾਣ ਨਾ ਰਿਹਾ। ਕਈ ਲੋਕਾਂ ਨੂੰ ਪੈਸੇ ਦਾ ਮਾਣ ਹੁੰਦਾ, ਸਾਦੇ ਰਾਸੇ ਜੇ ਪਰਿਵਾਰ 'ਚ ਜਨਮ ਹੋਇਆ, ਪੈਸੇ ਦਾ ਵੀ ਮਾਣ ਕੋਈ ਨਹੀਂ ਸੀ। ਮੈਂ ਸਦਕੇ ਜਾਨਾ, ਕਹਿੰਦਾ ਰੱਬ ਨੇ ਮੈਨੂੰ ਇਹੋ ਜਿਹੇ ਪਰਿਵਾਰ 'ਚ ਪੈਦਾ ਕੀਤਾ। ਮੇਰਾ ਤੇ ਬਚਪਨ ਤੋਂ ਇਹ ਬਹੁਤ ਵੱਡੀ ਇੱਕ ਕਿਰਪਾ ਹੀ ਹੋ ਗਈ ਰੱਬ ਦੀ। ਹੁਣ ਦੂਜੇ ਪਾਸੇ ਇਹ ਚਾਰ ਨੰਬਰ ਸ਼ਲੋਕ 'ਚ ਬਖਸ਼ਿਸ਼ ਕਰਦੇ ਨੇ, ਕਹਿੰਦੇ ਮਨੁੱਖ ਸੰਸਾਰ ਤੇ ਆਇਆ ਤੇ ਪਰ ਜਦੋਂ ਜਨਮ ਲੈਂਦਾ ਕੁਝ ਇੱਕ ਗੱਲਾਂ ਦਾ ਉਹਨੂੰ ਜਨਮ ਤੋਂ ਹੀ ਕੋਈ ਬੈਨੀਫਿਟ ਮਿਲ ਜਾਂਦਾ ਹੈ। ਨੈਚੁਰਲੀ ਨੇ ਗੱਲਾਂ ਦੇਖੋ, ਸਾਰੇ ਇੱਕੋ ਜਿਹੇ ਪਰਿਵਾਰਾਂ 'ਚ ਇੱਕੋ ਜਿਹੇ ਇਲਾਕੇ 'ਚ ਨਹੀਂ, ਵੱਖ-ਵੱਖ ਪਰਿਵਾਰ ਵੱਖ-ਵੱਖ ਇਲਾਕੇ ਘਰਾਂ 'ਚ ਜਨਮ ਲੈਂਦੇ ਆ। ਹੁਣ ਇੱਕ ਮਨੁੱਖ ਐਸੇ ਪਰਿਵਾਰ 'ਚ ਜਨਮ ਲੈਂਦਾ ਹੈ ਜਿਹਦੇ ਕੋਲੇ ਪੈਸੇ ਦੀ ਦੌਲਤ ਦੀ ਬਹੁਤਾਇਤ ਹੈ, ਤੇ ਜਨਮ ਤੋਂ ਹੀ ਉਹ ਇਦਾਂ ਦੇ ਕੱਪੜੇ ਪਾਉਂਦਾ ਹੈ ਜਿਹੜੇ ਬਾਕੀਆਂ ਨਾਲੋਂ ਵਧੀਆ ਨੇ ਜਾਂ ਮਹਿੰਗੇ ਨੇ। ਸਰੀਰ ਦੇ ਉੱਪਰ ਸੋਨੇ ਦੇ ਚਾਂਦੀ ਦੇ ਗਹਿਣੇ ਪਾਉਂਦਾ ਹੈ ਤੇ ਸਾਰੀ ਜ਼ਿੰਦਗੀ ਇਸ ਚੀਜ਼ ਦੇ ਮਾਣ ਵਿੱਚ ਰਹਿ ਜਾਂਦਾ ਹੈ ਕਿ ਮੇਰੇ ਵਰਗਾ ਕੌਣ ਹੈ, ਮੈਂ ਤਾਂ ਸਾਰਿਆਂ ਤੋਂ ਵੱਡਾ ਉੱਚਾ, ਮੇਰੇ ਵਰਗਾ ਕੌਣ ਹੈ। ਇੱਦਾਂ ਦਾ ਮਨੁੱਖ ਤੇ ਜੇ ਰੱਬ ਦੀ ਗੱਲ ਸੁਣਦਾ ਵੀ ਹੈ, ਸੁਣਦੇ ਹੋਏ ਉਹਨੂੰ ਇੱਦਾਂ ਲੱਗਦਾ ਹੈ ਵੀ ਜਿਹੜੀ ਇਹ ਰੱਬ ਦੀ ਗੱਲ ਹੋ ਰਹੀ ਜਾਂ ਬਾਣੀ ਦੀ ਗੱਲ ਹੋ ਰਹੀ ਹੈ ਤਾਂ ਆਮ ਆ ਜਿਹੜੇ ਲੋਕ ਫਿਰਦੇ ਆ ਇਹਨਾਂ ਲਈ ਆ, ਮੈਨੂੰ ਤਾਂ ਲੋੜ ਨਹੀਂ ਹੈ ਇਸ ਚੀਜ਼ ਦੀ। ਉਹਦੇ ਜੇ ਮੱਥਾ ਵੀ ਟੇਕਣਾ ਪਏ, ਉਹਦਾ ਮੱਥਾ ਟੇਕਣਾ ਵੀ ਇੱਦਾਂ ਹੁੰਦਾ, ਇੱਕ ਹੰਕਾਰ ਜਿਹੇ ਦੇ ਵਿੱਚ ਹੁੰਦਾ ਵੀ ਮੈਂ ਕਬੀਰ ਸਾਹਿਬ ਮਹਾਰਾਜ ਕਹਿੰਦੇ ਵੀ ਦੇਖੋ, ਹੁਣ ਇਹ ਮਨੁੱਖ ਦੇ ਅੰਦਰ ਹਉਮੈ ਕਿੱਡੀ ਪ੍ਰਬਲ ਹੈ, ਪਦਾਰਥਾਂ ਦੀ ਹਉਮੈ ਕਿੱਡੀ ਪ੍ਰਬਲ ਹੈ। ਹੁਣ ਇਹੋ ਜਿਹਾ ਮਨੁੱਖ ਕਿਤੇ ਕੋਈ ਆਤਮਿਕ ਆਨੰਦ ਮਾਣ ਸਕਦਾ ਹੈ? ਕੋਈ ਆਤਮਿਕ ਸੁੱਖ ਮਾਣ ਸਕਦਾ ਜਿਹੜਾ ਇਦਾਂ ਹੰਕਾਰ ਤੇ ਆਧਾਰਿਤ ਹੋ ਕੇ ਜੀਵਨ ਬਤੀਤ ਕਰਦਾ? ਉਹਦਾ ਜ਼ਿਕਰ ਕਰ ਰਹੇ ਨੇ ਕਬੀਰ। ਕੰਚਨ ਕੇ ਕੁੰਡਲ ਬਣੇ। ਇਹ ਮਰਦਾਵਾਂ ਵੇਸ, ਮਰਦਾਵਾਂ ਗਹਿਣੇ, ਸਮੇਂ ਦੇ ਨਾਲ ਨਾਲ ਇਹ ਚੀਜ਼ਾਂ ਬਦਲਦੀਆਂ ਜਾਂਦੀਆਂ। ਜਿਵੇਂ ਕੰਨਾਂ ਦੇ ਵਿੱਚ ਕਈ ਨੌਜਵਾਨ ਨੱਤੀਆਂ ਪਾ ਲੈਂਦੇ, ਇਹ ਸਧਾਰਨ ਲੋਕਾਂ ਦਾ ਪਹਿਰਾਵਾ ਸੀ। ਜਿਹੜੇ ਜ਼ਿਆਦਾ ਮਾਇਆ ਵਾਲੇ ਸਨ ਪਹਿਲੇ ਸਮਿਆਂ 'ਚ ਉਹ ਕੁੰਡਲ ਪਾ ਲੈਂਦੇ ਮੋਟੇ ਕੰਨਾਂ ਦੇ ਵਿੱਚ, ਬੰਦੇ ਵੀ ਪਾਉਂਦੇ ਸਨ। ਹੇ ਕਬੀਰ, ਪੈਸਾ ਬੜਾ ਹੈ, ਦੌਲਤ ਬੜੀ ਹੈ, ਤੇ ਉਹਦੇ ਕੁੰਡਲ ਕੰਨਾਂ 'ਚ ਪਾਏ ਹੋਏ ਨੇ, ਉੱਪਰ ਲਾਲ ਜੜਾਓ। ਕੇਵਲ ਸੋਨੇ ਦੇ ਕੁੰਡਲ ਨਹੀਂ, ਬਲਕਿ ਉਹਨਾਂ 'ਚ ਸੋਹਣੇ ਕੀਮਤੀ ਲਾਲ ਰਤਨ ਵੀ ਜੜੇ ਹੋਏ ਨੇ। ਬਹੁਤ ਸੋਹਣੇ ਗਹਿਣੇ ਮਨੁੱਖ ਪਾਈ ਫਿਰਦਾ, ਤੇ ਇਹਨਾਂ ਦਾ ਮਾਣ ਆਪਣੇ ਮਨ ਵਿੱਚ ਚੁੱਕਿਆ ਹੋਇਆ ਕਿ ਮੇਰੇ ਵਰਗਾ ਕੌਣ ਹੈ। ਹੁਣ ਜਿਹੜਾ ਮਨੁੱਖ ਇਸ ਤਰ੍ਹਾਂ ਦੇ ਪਦਾਰਥਾਂ ਦਾ ਮਾਣ ਆਪਣੇ ਅੰਦਰ ਚੁੱਕੀ ਫਿਰਦਾ ਹੈ, ਤਾਂ ਕਬੀਰ ਸਾਹਿਬ ਮਹਾਰਾਜ ਕਹਿੰਦੇ ਐਸੇ ਮਨੁੱਖ ਦੀ ਹਾਲਤ ਕੀ ਹੈ? ਦੀਸੈ ਦਾਦੇ ਕਾਣ ਜਿਉ ਜਿਨ ਮਨ ਨਾਹੀ ਨਾਉ। ਜਿਨ੍ਹਾਂ ਦੇ ਮਨ ਵਿੱਚ ਵਾਹਿਗੁਰੂ ਜੀ ਦਾ ਨਾਮ ਨਹੀਂ ਹੈ, ਉਹ ਸਮਝ ਲਓ ਦੀਸੈ ਦਾਦੇ ਕਾਣ ਜਿਉ। ਕਾਨੇ ਹੁੰਦੇ ਆ ਸਰਾਕੜੇ ਦੇ, ਦੇਖਣ ਨੂੰ ਦੇਖੋ ਬਾਹਰੋਂ ਕਿੰਨਾ ਮੁਲਾਇਮ ਲੱਗਦਾ ਹੈ, ਵਿੱਚੋਂ ਥੋਥਾ। ਉਹ ਮਨੁੱਖ ਏਦਾਂ ਸਮਝ ਲਓ ਵੀ ਬਾਹਰੋਂ ਲਿਸ਼ਕ ਪੁਸ਼ਕ ਹੈ, ਅੰਦਰੋਂ ਥੋਥਾਪਣ ਹੈ ਉਹਨਾਂ ਦੇ, ਜਿਹੜੇ ਇਸ ਤਰ੍ਹਾਂ ਹੰਕਾਰ ਦੇ ਵਿੱਚ ਪਦਾਰਥਾਂ ਦੀ ਹਉਮੈ 'ਚ ਨੇ। ਤੇ ਇਹੋ ਜਿਹਾ ਮਨੁੱਖ ਕਦੇ ਆਤਮਿਕ ਆਨੰਦ ਨਹੀਂ ਮਾਣ ਸਕਦਾ ਸਾਧ ਸੰਗਤ ਜੀ। ਹੁਣ ਇੱਥੇ ਧਿਆਨ ਦੇਣਾ, ਸੁਖਮਨੀ ਸਾਹਿਬ ਜੀ ਦੇ ਜਾਪ ਆਪਣੇ ਗੁਰਦੁਆਰਾ ਸਾਹਿਬ ਹੁੰਦੇ ਹੀ ਰਹਿੰਦੇ ਆ, ਤੇ ਆਮ ਸੰਗਤਾਂ ਵੀ ਪਾਠ ਕਰਦੀਆਂ ਸੁਖਮਨੀ ਸਾਹਿਬ ਦਾ, ਘਰਾਂ 'ਚ ਵੀ ਦੁੱਖ ਸੁੱਖ ਵੇਲੇ ਪਾਠ ਕਰਾਉਣੇ ਆਪਾਂ। ਸੁਖਮਨੀ ਸਾਹਿਬ ਦੀ ਛੇ ਨੰਬਰ ਅਸ਼ਟਪਦੀ, ਤੇ ਛੇ ਨੰਬਰ ਅਸ਼ਟਪਦੀ 'ਚ ਵੀ ਗੁਰੂ ਅਰਜਨ ਦੇਵ ਜੀ ਗਹਿਣੇ ਪਹਿਨਣ ਦਾ ਜ਼ਿਕਰ ਕਰਦੇ ਨੇ। ਪਰ ਉੱਥੇ ਗੁਰੂ ਸਾਹਿਬ ਮਹਾਰਾਜ ਜੀ ਕੀ ਕਹਿੰਦੇ ਨੇ? ਗੁਰੂ ਸਾਹਿਬ ਮਹਾਰਾਜ ਗੁਰੂ ਅਰਜਨ ਦੇਵ ਮਹਾਰਾਜ ਫਰਮਾਉਂਦੇ ਨੇ, ਕਹਿੰਦੇ ਜੇ ਤੂੰ ਗਹਿਣੇ ਪਹਿਨੇ, ਜਿੱਥੋਂ ਸ਼ੁਰੂ ਹੁੰਦੀ ਅਸ਼ਟਪਦੀ, ਜਿਹ ਪ੍ਰਸਾਦ ਛਤਿ ਅੰਮ੍ਰਿਤ ਖਾਹੇ, ਸੋਹਣੇ ਸੋਹਣੇ ਭੋਜਨ ਖਾਣਾ, ਤਰ੍ਹਾਂ ਤਰ੍ਹਾਂ ਦੇ ਪ੍ਰਕਾਰ ਪ੍ਰਕਾਰ ਦੇ, ਤਿਸ ਠਾਕੁਰ ਕੋ ਰਖ ਮਨ ਮਾਹੇ। ਜਦੋਂ ਪ੍ਰਸ਼ਾਦਾ ਛਕਣ ਲੱਗਿਆ, ਵਚਨ ਕੀਤਾ ਕਿ ਮਨ ਦੇ ਵਿੱਚ ਭਾਵ ਕੀ ਆਇਆ? ਮਨ ਦੇ ਵਿੱਚ ਗੁਰਮੁਖੋ ਭਾਵ ਆ ਗਿਆ, ਰੈਣ ਦਿਨਸ ਪ੍ਰਭਾਤ ਤੂੰ ਹੈ ਹੀ ਗਾਵਣਾ, ਜੀ ਜੰਤ ਸਰਬੱਤ ਨਾਉ ਤੇਰਾ ਧਿਆਵਣਾ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਰੱਬ ਦੀ ਬਖਸ਼ਿਸ਼ ਵੀ ਹੋ ਗਈ ਤੇ ਭੋਜਨ ਦਾ ਆਨੰਦ ਵੀ ਮਾਣ ਲਿਆ। ਜੇ ਪ੍ਰਸਾਦ ਛਤੀ ਹੀ ਅੰਮ੍ਰਿਤ ਖਾਹੇ, ਤਿਸ ਠਾਕੁਰ ਕੋ ਰਖ ਮਨ ਮਾਹੇ। ਜੇ ਪ੍ਰਸਾਦ ਸੁਗੰਧਿਤ ਤਨ ਲਾਵਹਿ। ਈਵਨ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸੁਗੰਧ ਸੁਗੰਧੀਆਂ, ਪਰਫਿਊਮ, ਡਿਊਡਰੈਂਟ ਕਿਸੇ ਵੀ ਤਰ੍ਹਾਂ ਦਾ ਸਰੀਰ ਤੇ ਬਾਡੀ ਤੇ ਅਪਲਾਈ ਕਰਦਾ, ਕੱਪੜਿਆਂ ਨੂੰ ਲਾਉਣਾ, ਮੇਰੇ 'ਚ ਸੁਗੰਧੀ ਆਵੇ, ਕਹਿੰਦੇ ਉਦੋਂ ਵੀ ਵਾਹਿਗੁਰੂ ਜਪ ਲਿਆ ਕਰ, ਤੇਰੇ ਕੱਪੜਿਆਂ 'ਚੋਂ ਵੀ ਸੁਗੰਧੀ, ਤੇਰੇ ਜੀਵਨ 'ਚੋਂ ਵੀ ਸੁਗੰਧੀ ਆਏਗੀ। ਜੇ ਪ੍ਰਸਾਦ ਆਭੂਖਣ ਪਹਿਰੀਜੈ, ਅੱਗੇ ਜਾ ਕੇ ਬਚਨ ਆਉਂਦਾ ਹੈ, ਆਭੂਖਣ ਕਹਿੰਦੇ ਗਹਿਣੇ ਜੋ ਆਪਣਾ ਅੱਜ ਦੇ ਵਿਸ਼ੇ ਨਾਲ ਸੰਬੰਧਿਤ ਹੈ। ਮਨ ਤੇ ਸਿਮਰਤ ਕਿਉਂ ਆਲਸ ਕੀਜੈ। ਜੇ ਤੈਨੂੰ ਗਹਿਣੇ ਦੇ ਦਿੱਤੇ ਆ, ਰੱਬ ਨੇ ਸਮਰੱਥਾ ਦਿੱਤੀ ਹੈ, ਤਾਂ ਪਹਿਨਦੇ ਹੋਏ ਹੰਕਾਰ ਨਾ ਕਰਿਆ ਕਰ ਕਿ ਮੇਰੇ ਕੋਲੇ ਗਹਿਣੇ ਆ, ਮੇਰੇ ਕੋਲ ਕੀਮਤੀ ਚੀਜ਼ਾਂ, ਬਾਕੀ ਤਾਂ ਉੱਦਾਂ ਹੀ ਫਿਰਦੇ ਆ। ਬਲਕਿ ਇਹ ਕਿਹਾ ਕਰ ਕਿ ਹੇ ਰੱਬ ਜੀ, ਤੂੰ ਆਪਣੀਆਂ ਬਖਸ਼ਿਸ਼ਾਂ ਨਾਲ ਮੈਨੂੰ ਨਵਾਜ਼ਿਆ ਆ, ਇਹ ਤੇਰੀ ਰਹਿਮਤ ਦੀ ਨਿਸ਼ਾਨੀ ਹੈ। ਗਾਵੈ ਕੋ ਦਾਤ ਜਾਣੈ ਨਿਸ਼ਾਨ, ਇਹ ਤੇਰੀ ਦਾਤ ਹੈ, ਤੇਰੀ ਰਹਿਮਤ ਦੀ ਨਿਸ਼ਾਨੀ ਹੈ। ਦਾਤ ਵੀ ਵਰਤ ਲਈ, ਦਾਤੇ ਨਾਲ ਵੀ ਜੁੜ ਗਏ। ਤਾਂ ਮਹਾਰਾਜ ਜੀ ਇੱਥੇ ਕਬੀਰ ਸਾਹਿਬ ਫਰਮਾਉਂਦੇ ਨੇ, ਜੇ ਤੂੰ ਇਹ ਗਹਿਣੇ ਆਦਿਕ ਪਾਉਣਾ ਹੈ ਪਰ ਨਾਲ ਹੰਕਾਰ ਚੁੱਕਿਆ ਹੈ, ਤਾਂ ਸਮਝ ਲੈ ਤੂੰ ਕਾਨਿਆਂ ਦੀ ਤਰ੍ਹਾਂ ਬਾਹਰੋਂ ਤਾਂ ਲਿਸ਼ਕ ਪੁਸ਼ਕ ਹੈ, ਅੰਦਰੋਂ ਥੋਥਾ ਹੈ। ਤੇ ਜਦੋਂ ਗਹਿਣੇ ਪਾਉਣੇ ਆ, ਮੈਂ ਇੱਕ ਗੱਲ ਵਿੱਚ ਹੋਰ ਐਡ ਕਰ ਦਿਆਂ, ਸਿੱਖੀ ਦੇ ਵਿੱਚ ਜੋ ਗਹਿਣਿਆਂ ਦਾ ਹੈ, ਸਭ ਤੋਂ ਵੱਡੇ ਤਾਂ ਆਪਣੇ ਪੰਜ ਕਕਾਰ ਨੇ। ਦੂਜਾ ਵਚਨ ਹੈ ਵੀ ਜੇ ਕੋਈ ਗਹਿਣਾ ਪਾਉਂਦਾ ਵੀ ਹੈ ਤਾਂ ਛੇਦਕ ਗਹਿਣਿਆਂ ਦਾ ਮਨਾ ਕੀਤਾ ਹੋਇਆ ਹੈ। ਛੇਦਕ ਤੋਂ ਮਤਲਬ ਸਰੀਰ ਦੇ ਵਿੱਚ ਛੇਦ ਕਰਕੇ ਜਿਹੜਾ ਗਹਿਣਾ ਪਾਇਆ ਜਾਏ, ਨੱਕ 'ਚ ਕੋਕਾ ਪਾਉਣਾ, ਨੱਥ ਪਾਉਣੀ ਜਾਂ ਕੰਨਾਂ 'ਚ ਛੇਦ ਕਰਕੇ ਪਾਉਣੇ, ਉਹ ਮਨਾ ਨੇ। ਬਾਕੀ ਜਿਹੜੇ ਗਹਿਣੇ ਆ ਉਹ ਪਹਿਨੇ ਵੀ ਜਾ ਸਕਦੇ ਆ, ਕੋਈ ਐਸੀ ਗੱਲ ਨਹੀਂ। ਕੋਈ ਗਲ 'ਚ ਕੋਈ ਹਾਰ ਪਾ ਲੈਂਦਾ, ਕੋਈ ਉਂਗਲੀ 'ਚ ਛਾਂਪ ਪਾ ਲੈਂਦਾ ਹੈ, ਕੋਈ ਵੀਣੀ 'ਚ ਪਾ ਲੈਂਦਾ ਹੈ, ਉਹ ਪਹਿਨੇ ਜਾ ਸਕਦੇ ਆ। ਤੋ ਸਾਧ ਸੰਗਤ ਜੀ, ਕਬੀਰ ਸਾਹਿਬ ਮਹਾਰਾਜ ਜੋ ਫਰਮਾ ਰਹੇ ਨੇ, ਜਦੋਂ ਵਾਹਿਗੁਰੂ ਦੀ ਬੰਦਗੀ ਕਰਨੀ ਹੈ, ਹੰਕਾਰ ਨਹੀਂ ਚਾਹੀਦਾ, ਹਉਮੈ ਨਹੀਂ ਚਾਹੀਦੀ। ਜੇ ਪਦਾਰਥ ਦੀ ਹਉਮੈ ਆ ਰਹੀ ਹੈ, ਇਹੋ ਜਿਹਾ ਮਨੁੱਖ ਵਾਹਿਗੁਰੂ ਦੀ ਬੰਦਗੀ 'ਚ ਨਹੀਂ ਜੁੜੇਗਾ। ਕਬੀਰ ਐਸਾ ਏਕ ਆਦ ਜੋ ਜੀਵਤ ਮਿਰਤਕ ਹੋਏ, ਨਿਰਭੈ ਹੋਏ ਕੈ ਗੁਣ ਰਵੈ, ਜਤ ਪੇਖੋਂ ਤਤ ਸੋਏ। ਪਰ ਹੇ ਕਬੀਰ, ਇਹੋ ਜਿਹਾ ਕੋਈ ਵਿਰਲਾ ਹੁੰਦਾ ਹੈ ਜੋ ਜਿਉਂਦੇ ਜੀ ਮਿਰਤਕ ਹੋ ਜਾਂਦਾ ਹੈ। ਸੰਸਾਰ ਦੇ ਵਿੱਚ ਰਹਿੰਦੇ ਹੋਏ, ਵਰਤਦੇ ਹੋਏ ਆਪਣੇ ਮਨ ਨੂੰ ਵਾਸ਼ਨਾਵਾਂ ਤੋਂ ਨਿਰਲੇਪ ਕਰਦਾ, ਜਿਉਂਦੇ ਜੀ ਮਿਰਤਕ ਹੋਣਾ, ਮਨ ਨੂੰ ਵਾਸ਼ਨਾਵਾਂ ਤੋਂ ਨਿਰਲੇਪ ਕਰਨਾ। ਮਨ ਨੇ ਤਾਂ ਹੁਣ ਆਪਣੇ ਸਾਧ ਸੰਗਤ ਜੀ ਕਾਇਆ ਨਗਰ ਇੱਕ ਬਾਲਕ ਵਸਿਆ, ਖਿਨ ਪਲ ਥਿਰ ਨਾ ਰਹਾਈ। ਆ ਬੱਚੇ ਆ ਨਾ ਪਰਿਵਾਰਾਂ ਦੇ, ਦੇਖੋ ਪਕੜਦੇ ਆ, ਗੋਦੀ 'ਚ ਬਿਠਾਉਂਦੇ ਆ, ਫੇਰ ਭੱਜ ਲੈਂਦੇ ਉੱਠ ਕੇ, ਫੇਰ ਦੌੜਦੇ ਆ, ਕਈ ਵਾਰੀ ਚੀਕਾਂ ਮਾਰਦੇ ਆ। ਗੁਰੂ ਕਹਿੰਦੇ ਇਦਾਂ ਹੀ ਤੇਰਾ ਸਰੀਰ ਇੱਕ ਨਗਰ ਹੈ, ਇਹ 'ਚ ਵੀ ਆ ਮਨ ਬੈਠਾ ਬੱਚੇ ਦੀ ਤਰ੍ਹਾਂ ਇਦਾਂ ਟੱਪ ਰਿਹਾ, ਖਿਨ ਪਲ ਥਿਰ ਨਾ ਰਹਾਈ। ਅਨੇਕ ਉਪਾਵ ਯਤਨ ਕਰ ਥਾਕੇ ਬਾਰੰਬਾਰ ਭਰਮਾਈ, ਭਟਕਦੇ ਰਹਿਣਾ। ਇਹ ਮਨ ਦੀਆਂ ਬਿਰਤੀਆਂ ਨੂੰ ਕਾਬੂ ਕਰਨਾ ਹੀ ਜੀਵਨ ਮਿਰਤਕ ਹੋਣਾ ਹੈ। ਕਬੀਰ ਐਸਾ ਏਕਾਧ, ਇਹੋ ਜਿਹਾ ਕੋਈ ਇੱਕ ਅੱਧਾ ਵਿਰਲਾ ਹੀ ਹੁੰਦਾ ਹੈ ਜਿਹੜਾ ਇਹ ਗੱਲ ਨੂੰ, ਇਸ ਰਮਜ਼ ਨੂੰ ਸਮਝ ਕੇ ਆਪਣੀਆਂ ਬਿਰਤੀਆਂ ਨੂੰ ਕਾਬੂ ਕਰਨ ਦਾ ਯਤਨ ਕਰਦਾ ਹੈ। ਨਿਰਭੈ ਹੋਏ ਕੈ ਗੁਣ ਰਵੈ, ਤੇ ਨਿਰਭੈ ਹੋ ਕੇ ਦੁਨੀਆ ਦੇ ਲਿਹਾਜ਼ ਨੂੰ, ਵਾਧੇ ਘਾਟੇ ਦੀ ਵਿਚਾਰ ਨੂੰ ਛੱਡ ਕੇ ਗੁਣ ਰਵੈ ਕਿ ਮੈਂ ਤੇ ਵਾਹਿਗੁਰੂ ਦੇ ਗੁਣ ਗਾਉਣੇ ਆ। ਕਬੀਰ ਸਾਹਿਬ ਦੇ ਸ਼ਲੋਕਾਂ 'ਚ ਅੱਗੇ ਬਚਨ ਆਏਗਾ, ਕਬੀਰ ਲੋਕ ਕੇ ਨਿੰਦੈ ਬਪੜਾ। ਇਹ ਵਿਚਾਰੇ ਨਿੰਦ ਰਹੇ ਨੇ, ਇਹਨਾਂ ਨੂੰ ਪਤਾ ਕੀ ਹੈ ਜਿਹੜੇ ਨਿੰਦ ਰਹੇ ਨੇ। ਜਿਨ ਮਨ ਨਾਹੀ ਗਿਆਨ ਰਾਮ ਕਬੀਰਾ ਰਵ ਰਹੇ ਅਵਰ ਤਜੇ ਸਭ ਕਾਮ। ਇਹਨਾਂ ਦੀ ਨਿੰਦਿਆ ਦੀ ਪਰਵਾਹ ਕਰਾਂ ਮੈਂ? ਜਿਨ੍ਹਾਂ ਨੂੰ ਰੱਬ ਦਾ, ਬ੍ਰਹਮ ਦਾ, ਧਰਮ ਦਾ ਕੀ ਪਤਾ ਉਹਨਾਂ, ਜਿਨ੍ਹਾਂ ਨੂੰ ਆਪਣੇ ਆਪ ਦਾ, ਆਪਣੇ ਘਰ ਦਾ ਨਹੀਂ ਪਤਾ ਵੀ ਕਿਵੇਂ ਚਲਾਉਣਾ, ਇਹਨਾਂ ਦੀ ਪਰਵਾਹ ਕਰਾਂ ਮੈਂ? ਨਿਰਭੈ ਹੋਏ ਕੈ ਗੁਣ ਰਵੈ। ਜਦੋਂ ਰੱਬ ਦੇ ਗੁਣ ਗਾਉਣ ਲੱਗਿਆ ਨਿਰਭੈ ਹੋ ਜਾਏ ਕਿ ਮੇਰੀ ਕੋਈ ਵਡਿਆਈ ਕਰੇਗਾ ਜਾਂ ਮੇਰੀ ਕੋਈ ਨਿੰਦਿਆ ਕਰੇਗਾ, ਉਹ ਚੀਜ਼ ਨੂੰ ਇੱਕ ਪਾਸੇ ਰੱਖ ਦਿੱਤਾ। ਜਤ ਪੇਖੋਂ ਤਤ ਸੋਏ, ਕਿਹੜੇ ਰੱਬ ਦੇ ਗੁਣ ਗਾਏ? ਜਿਹੜਾ ਰੱਬ ਜਿੱਥੇ ਵੀ ਦੇਖੋ ਸਾਰੇ ਵਸਿਆ ਹੋਇਆ। ਉਹਦੇ ਲਈ ਕੋਈ ਖਾਸ ਜਗ੍ਹਾ ਤੇ ਜਾਣ ਦੀ ਲੋੜ ਨਹੀਂ, ਕੋਈ ਖਾਸ ਪਹਿਰਾਵੇ ਦੀ ਲੋੜ ਨਹੀਂ, ਕੋਈ ਖਾਸ ਤਰ੍ਹਾਂ ਦੇ ਕੋਈ ਹੋਰ ਕਰਮ ਕਾਂਡ ਦੀ ਲੋੜ ਨਹੀਂ। ਬਸ ਆਪਣੀਆਂ ਬਿਰਤੀਆਂ ਨੂੰ ਕਾਬੂ ਕਰਨਾ ਤੇ ਨਿਰਭੈਤਾ ਵਾਲੀ ਅਵਸਥਾ ਚ ਆ ਕੇ ਉਹਦੇ ਗੁਣ ਗਾਉਣ ਦਾ ਯਤਨ ਕਰਨਾ। ਹੇ ਕਬੀਰ, ਪਰ ਕੋਈ ਵਿਰਲਾ ਵਿਰਲਾ ਹੁੰਦਾ ਹੈ। ਪਰ ਜੇ ਇਹ ਗੱਲ ਬਣ ਜਾਏ, ਜੇ ਗੱਲ ਬਣ ਜਾਏ, ਸਮਝ ਚ ਆ ਗਈ ਜੋ ਕਬੀਰ ਸਾਹਿਬ ਕਹਿੰਦੇ ਨੇ, ਫੇਰ ਕੀ ਹੋਵੇਗਾ? ਛੇ ਨੰਬਰ ਸ਼ਲੋਕ, ਕਬੀਰ ਜਾ ਦਿਨ ਹਉ ਮੁਆ ਪਾਛੈ ਭਇਆ ਆਨੰਦ, ਮੋਹਿ ਮਿਲਿਓ ਪ੍ਰਭ ਆਪਣਾ, ਸੰਗੇ ਭਜਹਿ ਗੋਬਿੰਦ। ਕਬੀਰ ਜਾ ਦਿਨ, ਜਿਹੜੀ ਗੱਲ ਪਹਿਲੇ ਸ਼ਲੋਕ 'ਚ ਕਹੀ ਪੰਜ ਨੰਬਰ 'ਚ, ਕਹਿੰਦੇ ਇਹ ਜਿਹੜੀ ਗੱਲ ਮੈਂ ਕਰ ਰਿਹਾ, ਜਾ ਦਿਨ ਜਿਸ ਦਿਨ ਹਉ ਮੁਆ, ਮੈਨੂੰ ਆਪਣਾ ਆਪਾ ਏਦਾਂ ਮਾਰਨਾ ਆ ਗਿਆ ਨਾ, ਪਾਛੈ ਭਇਆ ਆਨੰਦ, ਪਿੱਛੇ ਫਿਰ ਆਨੰਦ ਹੀ ਵਰਤ ਗਿਆ, ਰਸ ਹੀ ਵਰਤ ਗਿਆ। ਮੋਹਿ ਮਿਲਿਓ ਪ੍ਰਭ ਆਪਣਾ, ਮੈਨੂੰ ਆਪਣਾ ਪ੍ਰਭੂ ਜੀ ਐਨ ਪਰਮਾਤਮਾ ਪ੍ਰਤੱਖ ਹੋ ਗਿਆ। ਸੰਗੇ ਭਜੈ ਗੋਬਿੰਦ, ਸੰਗੀ ਸਾਥੀ ਦੋਸਤ ਮਿੱਤਰ। ਸੰਗੀ ਬਾਣੀ ਚ ਕਿਹਨੂੰ ਕਿਹਾ ਗਿਆ ਹੈ? ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨੂੰ, ਸੰਸਾਰ ਦੇ ਪਦਾਰਥਾਂ ਦਾ ਵੀ ਜ਼ਿਕਰ ਆਉਂਦਾ, ਪਰ ਅਸਲ 'ਚ ਸੰਗੀ ਕਿਹਾ ਹੈ ਮਨੁੱਖ ਦੇ ਗਿਆਨ ਇੰਦਰੇ, ਅੱਖਾਂ, ਮੂੰਹ, ਜਿਹਵਾ, ਕੰਨ ਸੁਣਨ ਦੇ ਲਈ, ਨਾਸਕਾ ਸਮੈਲ ਲੈਣ ਲਈ, ਚਮੜੀ ਟੱਚ ਕਰਦੇ ਆ। ਭਜੈ ਗੋਬਿੰਦ, ਇਹਨਾਂ ਦੇ ਵਿੱਚੋਂ ਵੀ ਗੋਬਿੰਦ ਜੀ ਦਾ ਸਿਮਰਨ ਸ਼ੁਰੂ ਹੋ ਗਿਆ। ਰੱਬ ਪਰਾਇਣ ਹੋ ਗਏ ਮੇਰੇ ਗਿਆਨ ਇੰਦਰੇ ਵੀ। ਜਦੋਂ ਮੈਨੂੰ ਮਰਨਾ ਆ ਗਿਆ, ਜਿਸ ਦਿਨ ਮੈਨੂੰ ਇਹ ਗੱਲ ਦੀ ਸਮਝ ਪੈ ਗਈ, ਮੈਂ ਮੇਰੇ ਸਾਰੇ ਗਿਆਨ ਇੰਦਰੇ ਵੀ ਉਸੇ ਰਸ ਵਿੱਚ, ਉਸੇ ਆਨੰਦ ਵਿੱਚ ਆ ਗਏ ਹਨ। ਤਾਂ ਸਾਧ ਸੰਗਤ ਜੀ, ਇੱਥੋਂ ਤੱਕ ਸੰਖੇਪ ਵਿਆਖਿਆ ਛੇ ਨੰਬਰ ਸ਼ਲੋਕ ਦੀ ਸੰਪੂਰਨਤਾ ਹੋ ਰਹੀ ਹੈ, ਸਮੇਂ ਦੀ ਸਮਾਪਤੀ ਹੈ। ਆਪ ਸੰਗਤਾਂ ਨੇ ਬੜੇ ਪਿਆਰ ਨਾਲ ਸਰਵਣ ਕੀਤਾ। ਸਤਿਗੁਰੂ ਜੀ ਸਭ ਦੀ ਹਾਜ਼ਰੀ ਦਰ ਪ੍ਰਵਾਨ ਕਰਨ। ਗੁਰੂ ਨੇ ਰਹਿਮਤ ਕੀਤੀ, ਅਗਲੀ ਵਿਚਾਰ ਕੱਲ੍ਹ ਦੀ ਕਥਾ ਵੀ ਸਰਵਣ ਕਰਾਂਗੇ। ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਜੀ, ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ। ਗੁਰੂ ਨੇ ਵੱਡੀ ਭਾਰੀ ਕਿਰਪਾ ਕੀਤੀ, ਆਪਾਂ ਨੂੰ ਕਾਫੀ ਦਿਨ ਭਾਈ ਸਾਹਿਬ ਜੀ ਦੀ ਸੰਗਤ ਕਰਨ ਦਾ, ਕੀਰਤਨ ਸੁਣਨ ਦਾ ਮੌਕਾ ਮਿਲਿਆ ਹੈ। ਅੱਜ ਹੁਣ ਭਾਈ ਸਾਹਿਬ ਜੀ ਦੀ ਸੇਵਾ ਹੈ ਜੀ। ਅੱਠ ਵੱਜ ਕੇ ਦਸ ਮਿੰਟ ਤੱਕ ਆਪ ਜੀ ਗੁਰਬਾਣੀ ਸ਼ਬਦ ਕੀਰਤਨ ਦੀ ਹਾਜ਼ਰੀ ਭਰਨਗੇ। ਆਓ ਹੁਣ ਭਾਈ ਸਾਹਿਬ ਜੀ ਦਾ ਸਮਾਂ ਹੈ, ਇਸੇ ਹੀ ਇਕਾਗਰਤਾ ਦੇ ਨਾਲ ਆਪਾਂ ਸਾਧ ਸੰਗਤ ਜੀ ਹਾਜ਼ਰੀ ਭਰ ਕੇ ਲਾਹੇ ਪ੍ਰਾਪਤ ਕਰਨੇ ਹਨ। ਦਾਸ ਵੱਲੋਂ ਵਿਚਾਰ ਕਰਦਿਆਂ ਹੋਈਆਂ ਭੁੱਲਾਂ।